ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਛੱਬੀ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਛੱਬੀ ਜਨਵਰੀ ਸੁਣ ਕੇ ਤੁਹਾਨੂੰ ਜ਼ਰੂਰ ਯਾਦ ਆਇਆ ਹੋਣਾ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਠੀਕ ਹੈ। ਇਸ ਕਰਕੇ ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਮਨਾਇਆ ਜਾਂਦਾ। ਤਾਂ ਅੱਜ ਹੈ ਇੰਡੀਪੈਂਡੈਂਸ ਡੇ। ਸਾਰਿਆਂ ਨੂੰ ਤੁਹਾਨੂੰ ਇੰਡੀਪੈਂਡੈਂਸ ਡੇ ਡੇ ਦੀਆਂ ਲੱਖ ਲੱਖ ਵਧਾਈਆਂ, ਕਿਉਂਕਿ ਇੰਡੀਪੈਂਡੈਂਸ ਡੇ ਨਾਲ ਹੀ ਅੱਜ ਅਸੀਂ ਆਜ਼ਾਦ ਹਾਂ। ਕਿਉਂ ਕਿਉਂ ਆਜ਼ਾਦ ਹਾਂ? ਕਿਉਂਕਿ ਪਹਿਲਾਂ ਰਾਜੇ ਮਹਾਰਾਜਿਆਂ ਦਾ ਸਮਾਂ ਹੁੰਦਾ ਸੀ ਤੇ ਜਦੋਂ ਤੋਂ ਸੰਵਿਧਾਨ ਲਾਗੂ ਹੋ ਗਿਆ, ਸੰਵਿਧਾਨ ਨੇ ਕਹਿਤਾ ਕਿ ਦੇਸ਼ ਦਾ ਇੱਕ ਹੀ ਰਾਜਾ ਹੋਵੇਗਾ ਜਿਹੜਾ ਲੋਕਾਂ ਦੁਆਰਾ ਚੁਣਿਆ ਜਾਵੇਗਾ ਤੇ ਉਹ ਹੈ ਰਾਸ਼ਟਰਪਤੀ, ਠੀਕ ਹੈ। ਰਾਸ਼ਟਰਪ ਰਾਸ਼ਟਰਪਤੀ ਤਾਂ ਨਾਮ ਮਾਤਰ ਹੀ ਹੁੰਦਾ, ਕੰਮ ਤਾਂ ਸਾਰੇ ਪ੍ਰਧਾਨ ਮੰਤਰੀ ਕਰਦਾ। ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਹੀ ਹੁਣ ਸਾਡੇ ਰਾਜੇ ਮਹਾਰਾਜੇ ਆ ਜਿਹੜੇ ਅਸੀਂ ਆਪ ਚੁਣਦੇ ਆ, ਠੀਕ ਹੈ। ਪਹਿਲਾਂ ਕੀ ਹੁੰਦਾ ਸੀ? ਰਾਜੇ ਮਹਾਰਾਜੇ ਹੁੰਦੇ ਸੀ, ਉਹ ਕਿਸੇ ਇਲਾਕੇ ਨੂੰ ਚਲਾਉਂਦੇ ਸੀ, ਉਹਨਾਂ ਦਾ ਹੀ ਰਾਜ ਹੁੰਦਾ ਸੀ, ਅੱਤਿਆਚਾਰ ਕਰਦੇ ਸੀ, ਆਪਣੀ ਮਰਜ਼ੀ ਕਰਦੇ ਸੀ, ਕਿਸੇ ਦਾ ਵੀ ਘਰ ਖੋਹ ਲੈਂਦੇ ਸੀ, ਉਹਨੂੰ ਜ਼ਮੀਨ ਤੇ ਲੈ ਆਉਂਦੇ ਸੀ, ਇੰਨੇ ਟੈਕਸ ਲਗਾਉਂਦੇ ਸੀ, ਮਤਲਬ ਸਭ ਕੁਝ, ਕਿਸੇ ਚੀਜ਼ ਦਾ ਕੋਈ ਰੂਲ ਨਹੀਂ ਸੀਗਾ, ਠੀਕ ਹੈ। ਤਾਂ ਛੱਬੀ ਜਨਵਰੀ ਦਾ ਦਿਨ ਸਾਡੇ ਲਈ ਬਹੁਤ ਮਹੱਤਵਪੂਰਨ ਆ। ਛੱਬੀ ਜਨਵਰੀ ਕਰਕੇ ਹੀ ਅੱਜ ਅਸੀਂ ਆਪਣੇ ਅਹੁਦਿਆਂ ਤੇ ਬੈਠੇ ਹਾਂ, ਅੱਜ ਅਸੀਂ ਆਪਣਾ ਆਜ਼ਾਦ ਬੈਠੇ ਹਾਂ, ਆਪਣੀ ਮਰਜ਼ੀ ਨਾਲ ਆਪਾਂ ਆਪਦੇ ਉਦਯੋਗ ਸ਼ੁਰੂ ਕੀਤੇ ਆ, ਆਪਾਂ ਵੀ ਮਤਲਬ ਕਿ ਇੰਡੀਪੈਂਡੈਂਟ ਆ, ਇੰਡੀਪੈਂਡੈਂਸ ਡੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਇਹਨਾਂ ਵਿੱਚੋਂ ਕਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਐਪ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਸ਼ਾਮਿਲ ਭਾਸ਼ਾਵਾਂ ਨੂੰ ਅਨੁਵਾਦ ਕਰ ਸਕਦੀ ਹੈ? ਹਾਂਜੀ, ਰੀਸੈਂਟਲੀ ਕੇਂਦਰ ਸਰਕਾਰ ਨੇ ਇੱਕ ਐਪ ਲਾਂਚ ਕੀਤੀ ਆ। ਕੇਂਦਰ ਸਰਕਾਰ ਨੇ ਬਹੁਭਾਸ਼ਾਈ ਸਿੱਖਿਆ ਦੇ ਲਈ ਇੱਕ ਐਪ ਲਾਂਚ ਕੀਤੀ ਹੈ ਜਿਸ ਦਾ ਨਾਮ ਆ ਅਨੁਵਾਦਨੀ ਜਾਂ ਅਨੁਵਾਦਕ। Option number C is the right answer. ਇਹ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਬੇਸਡ ਐਪ ਆ। ਆਸਾਨੀ ਨਾਲ ਇਹ ਲੈਂਗੁਏਜ ਨੂੰ ਕਨਵਰਟ ਕਰ ਸਕਦੀ ਆ, ਯਾਨੀ ਕਿ ਟਰਾਂਸਲੇਟ ਕਰਦੀ ਆ, ਤੇ ਅੱਠਵੀਂ ਅਨੁਸੂਚੀ ਦੀਆਂ ਸਾਰੀਆਂ ਭਾਸ਼ਾਵਾਂ ਨੂੰ ਇਹ ਟਰਾਂਸਲੇਟ ਕਰ ਸਕਦੀ ਆ, ਠੀਕ ਹੈ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਅਨੁਵਾਦਨੀ, ਵੈਰੀ ਇੰਪੋਰਟੈਂਟ। ਹੁਣ ਅਨੁਵਾਦਨੀ ਦੀ ਗੱਲ ਕਰੀਏ ਤਾਂ ਸਿੱਖਿਆ ਵਿੱਚ ਬਹੁਭਾਸ਼ਾਈਵਾਦ ਨੂੰ ਉਤਸ਼ਾਹਿਤ ਕਰਨ ਲਈ ਕੇਂਦਰ ਸਰਕਾਰ ਨੇ ਅਨੁਵਾਦਨੀ ਐਪ ਇੱਕ ਜਿਹੜਾ ਕਿ ਇੰਟੈਲੀਜੈਂਸ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਪਲੇਟਫਾਰਮ ਆ, ਉਹ ਲਾਂਚ ਕੀਤਾ। ਇਸ ਪਹਿਲ ਕਦਮੀ ਦੇ ਤਹਿਤ ਸਕੂਲ ਅਤੇ ਉੱਚ ਸਿੱਖਿਆ ਦੇ ਅਧੀਨ ਸਾਰੇ ਕੋਰਸਾਂ ਲਈ ਅਧਿਐਨ ਸਮੱਗਰੀ ਨੂੰ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਸ਼ਾਮਿਲ ਭਾਰਤੀ ਭਾਸ਼ਾਵਾਂ ਵਿੱਚ ਡਿਜੀਟਲ ਰੂਪ ਵਿੱਚ ਉਪਲਬਧ ਕਰਵਾਇਆ ਜਾਵੇਗਾ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਆਈ ਸੀ ਸੀ ਪੁਰਸ਼ T twenty International Cricket of the Year Award ਜਿੱਤਿਆ ਹੈ? ਹਾਂਜੀ, ਆਈ ਸੀ ਸੀ ਪੁਰਸ਼ T twenty International Cricket of the Year Award ਜਿੱਤਿਆ ਸੂਰਿਆ ਕੁਮਾਰ ਯਾਦਵ ਨੇ। Option number B is the right answer. ਹੁਣ ਕ੍ਰਿਕਟ ਦੀ ਗੱਲ ਆ ਤਾਂ ਪੈਟ ਕਮਿੰਸ ਅਤੇ ਦੀਪਤੀ ਸ਼ਰਮਾ ਨੂੰ ਦਸੰਬਰ ਲਈ I C C Player of the Month ਚੁਣਿਆ ਗਿਆ। ਵਿਰਾਟ ਕੋਹਲੀ ਨੂੰ ਸਾਲ ਦੋ ਹਜ਼ਾਰ ਤੇਈ ਦਾ ਯੰਗ ਐਥਲੀਟ ਚੁਣਿਆ ਗਿਆ। ਆਈ ਪੀ ਐਲ ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਮਿਚੇਲ ਸਟਾਰਕ ਨੂੰ ਕੋਲਕਾਤਾ ਨਾਈਟਸ ਰਾਈਡਰਸ ਨੇ ਖਰੀਦਿਆ। B C C I ਨੇ ਐਮ ਐਸ ਧੋਨੀ ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। B C C I ਨੇ ਮੁਹੰਮਦ ਸ਼ਮੀ ਲਈ ਅਰਜੁਨ ਅਵਾਰਡ ਦੀ ਸਿਫਾਰਿਸ਼ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਆਸਕਰ ਦੋ ਹਜ਼ਾਰ ਚੌਵੀ ਲਈ ਨਾਮਜ਼ਦ ਹੋਈ film To Kill a Tiger ਦਾ ਨਿਰਦੇਸ਼ਕ ਕੌਣ ਹੈ? ਹਾਂਜੀ, recently To Kill a Tiger movie ਹੈ ਜਿਸ ਦਾ ਨਾਮ ਹੈ ਟੂ ਕਿਲ ਏ ਟਾਈਗਰ, ਇਹ ਫਿਲਮ ਨੂੰ ਆਸਕਰ ਦੋ ਹਜ਼ਾਰ ਚੌਵੀ ਲਈ ਚੁਣਿਆ ਗਿਆ ਵਾ ਤੇ ਇਸ ਦੇ ਨਿਰਦੇਸ਼ਕ ਆ ਨਿਸ਼ਾ ਪਾਹੁਜਾ। Option number A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਨਿਸ਼ਾ ਪਾਹੁਜਾ। ਹਾਲ ਹੀ ਵਿੱਚ ਦਸਤਾਕਾਰੀ film To Kill a Tiger ਨੂੰ ਛਿਆਨਵੇਂ ਅਕੈਡਮੀ ਅਵਾਰਡ ਆਸਕਰ ਦੋ ਹਜ਼ਾਰ ਚੌਵੀ ਲਈ ਸਰਵੋਤਮ ਦਸਤਾਵੇਜ਼ੀ ਫੀਚਰ ਫਿਲਮ ਸ਼੍ਰੇਣੀ ਵਿੱਚ ਨਾਮਜ਼ਦ ਕੀਤਾ ਗਿਆ। ਇਹ ਦਸਤਾਵੇਜ਼ੀ ਫਿਲਮ ਝਾਰਖੰਡ ਦੀ ਇੱਕ ਨਾਬਾਲਗ ਲੜਕੀ ਦੀ ਕਹਾਣੀ ਤੇ ਆਧਾਰਿਤ ਆ ਤੇ ਇਸ ਦਾ ਨਿਰਦੇਸ਼ਨ ਭਾਰਤੀ ਕੈਨੇਡੀਅਨ ਫਿਲਮ ਨਿਰਮਾਤਾ ਨਿਸ਼ਾ ਪਾਹੁਜਾ ਨੇ ਕੀਤਾ। ਆਸਕਰ ਦੋ ਹਜ਼ਾਰ ਚੌਵੀ ਦੇ ਜੇਤੂਆਂ ਦਾ ਐਲਾਨ ਦਸ ਮਾਰਚ ਨੂੰ ਹੋਵੇਗਾ। ਹਜੇ ਤਾਂ ਸਿਰਫ ਸ਼ਾਮਿਲ ਕੀਤਾ ਗਿਆ, ਠੀਕ ਹੈ, ਐਡ ਕੀਤਾ ਗਿਆ। ਕਿਸ ਰਾਜ ਦੇ ਹਾਲ ਹੀ ਵਿੱਚ ਮਾਸਟਰ ਅਵਨੀਸ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਮਿਲਿਆ ਹੈ? ਹਾਂਜੀ, ਮਾਸਟਰ ਅਵਨੀਸ ਇਹ ਮੱਧ ਪ੍ਰਦੇਸ਼ ਦੇ ਇੰਦੌਰ ਦੇ ਆ ਤੇ ਇਹਨਾਂ ਨੂੰ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਮਾਸਟਰ ਅਵਨੀਸ, ਕੇਵਲ ਨੌਂ ਸਾਲ ਦੀ ਇਹਨਾਂ ਦੀ ਉਮਰ ਆ ਤੇ ਇਹਨਾਂ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਮਿਲਿਆ। ਹਾਂਜੀ, ਬਾਈ ਜਨਵਰੀ ਨੂੰ ਨਵੀਂ ਦਿੱਲੀ ਦੇ ਵਿਗਿਆਨ ਭਵਨ ਵਿਖੇ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੋ ਹਜ਼ਾਰ ਚੌਵੀ ਸਮਾਰੋਹ ਦਾ ਆਯੋਜਨ ਕੀਤਾ ਗਿਆ ਤੇ ਇੰਦੌਰ ਦੇ ਰਹਿਣ ਵਾਲੇ ਨੌਂ ਸਾਲਾਂ ਦੇ ਅਵਨੀਸ ਨੂੰ ਸਮਾਜ ਸੇਵਾ ਵਿੱਚ ਬਿਹਤਰ ਕਾਰਗੁਜ਼ਾਰੀ ਲਈ ਇਹ ਪੁਰਸਕਾਰ ਦਿੱਤਾ ਗਿਆ। ਮਾਸਟਰ ਅਵਨੀਸ ਡਾਊਨਸ ਸਿੰਡਰਮ ਤੋਂ ਪ੍ਰਭਾਵਿਤ ਇੱਕ ਵਿਸ਼ੇਸ਼ ਬੱਚਾ ਵਾ। ਉਸਨੇ ਨੌਂ ਸਾਲ ਦੀ ਉਮਰ ਵਿੱਚ ਮਾਊਂਟ ਐਵਰੈਸਟ ਦੇ ਬੇਸਡ ਇੱਕ ਕੈਂਪ ਤੱਕ ਸਫਲਤਾਪੂਰਵਕ ਟਰੈਕ ਕੀਤਾ ਸੀ ਤੇ ਉਹ ਸਾਲ ਦੋ ਹਜ਼ਾਰ ਬਾਈ ਵਿੱਚ ਸਰਬੋਤਮ ਅਪਾਹਜ ਬਾਲ ਪੁਰਸਕਾਰ ਪ੍ਰਾਪਤ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਵਿਅਕਤੀ ਬਣਿਆ ਸੀ।
ਨੈਕਸਟ ਹੈ, ਹਾਲ ਹੀ ਵਿੱਚ ਅਯੋਧਿਆ ਵਿੱਚ ਬਣੀ ਮਸਜਿਦ ਦਾ ਨਾਮ ਬਦਲ ਕੇ ਕੀ ਰੱਖਿਆ ਜਾਵੇਗਾ? ਹਾਂਜੀ, ਅਯੋਧਿਆ ਵਿੱਚ ਇੱਕ ਮਸਜਿਦ ਬਣੀ ਆ। ਜਦੋਂ ਰਾਮ ਮੰਦਿਰ ਬਣਿਆ ਸੀ ਨਾ ਅਯੋਧਿਆ ਦੇ ਵਿੱਚ, ਨਾਲ ਹੀ ਇਹ ਘੋਸ਼ਣਾ ਕਰਤੀ ਸੀ ਕਿ ਮਸਜਿਦ ਵੀ ਬਣੇਗੀ ਤੇ ਉਸ ਮਸਜਿਦ ਦਾ ਨਾਮ ਰੱਖਿਆ ਗਿਆ ਮਸਜਿਦ ਮੁਹੰਮਦ ਬਿਨ ਅਬਦੁੱਲਾ। Option number C is the right answer, ਮਸਜਿਦ ਮੁਹੰਮਦ ਬਿਨ ਅਬਦੁੱਲਾ। ਮਸਜਿਦ ਬਣਾਉਣ ਦੀ ਜ਼ਿੰਮੇਵਾਰੀ ਇੰਡੋ ਇਸਲਾਮਿਕ ਕਲਚਰਲ ਫਾਊਂਡੇਸ਼ਨ ਨੂੰ ਦਿੱਤੀ ਗਈ। ਮਸਜਿਦ ਉਸ ਦੀ ਪੁਰਾਣੀ ਜਗ੍ਹਾ, ਜੋ ਇੱਕ ਪਿੰਡ ਧਨੀਪੁਰ ਹੈ, ਤੋਂ ਪੱਚੀ ਕਿਲੋਮੀਟਰ ਦੂਰ ਬਣਾਈ ਗਈ ਆ। ਇਹ ਇੱਕ ਬਹੁ ਆਯਾਮੀ ਸੱਭਿਆਚਾਰਕ ਸਾਈਟ ਆ। ਮਸਜਿਦ ਹੁਣ ਕੁੱਲ ਗਿਆਰਾਂ ਏਕੜ ਜ਼ਮੀਨ ਤੇ ਬਣਾਈ ਜਾਵੇਗੀ, ਜਿਸ ਵਿੱਚੋਂ ਪੰਜ ਏਕੜ ਜ਼ਮੀਨ ਅਦਾਲਤ ਨੇ ਦਿੱਤੀ ਆ ਅਤੇ ਸੁੰਨੀ ਵਕਫ ਬੋਰਡ ਵੱਲੋਂ ਛੇ ਏਕੜ ਜ਼ਮੀਨ ਜੋੜ ਦਿੱਤੀ ਗਈ ਆ, ਜਿਸ ਤੋਂ ਬਾਅਦ ਕੁੱਲ ਗਿਆਰਾਂ ਏਕੜ ਬਣ ਗਏ। ਮਸਜਿਦ ਵਿੱਚ ਪੰਜ ਮੀਨਾਰ ਵੀ ਬਣਾਏ ਜਾਣਗੇ, ਜੋ ਇਸਲਾਮ ਧਰਮ ਦੇ ਕਲਮਾ, ਨਮਾਜ਼, ਰੋਜ਼ਾ, ਜ਼ਕਾਤ ਅਤੇ ਹਜ ਦੀ ਪ੍ਰਤੀਨਿਧਤਾ ਕਰਨਗੇ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੀ ਸਰਕਾਰ ਨੇ ਬਾਈ ਜਨਵਰੀ ਨੂੰ ਅਯੋਧਿਆ ਰਾਮ ਦਿਵਸ ਘੋਸ਼ਿਤ ਕੀਤਾ? ਹਾਂਜੀ, ਬਾਈ ਜਨਵਰੀ ਨੂੰ ਅਯੋਧਿਆ ਰਾਮ ਦਿਵਸ ਘੋਸ਼ਿਤ ਕੀਤਾ ਕੈਨੇਡਾ ਨੇ। Option B is the right answer. Canada the government ਨੇ ਘੋਸ਼ਿਤ ਕੀਤਾ ਬਾਈ ਜਨਵਰੀ ਨੂੰ ਅਯੋਧਿਆ ਰਾਮ ਦਿਵਸ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਤਿਸ਼ਠਾ ਕੀਤੀ ਸੀ। ਠੀਕ ਹੈ, ਹੁਣ ਕੈਨੇਡਾ ਦੀ ਸਰਕਾਰ ਨੇ ਘੋਸ਼ਿਤ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੈਨੇਡਾ। ਕੈਨੇਡਾ ਦੀ ਕੈਪੀਟਲ ਆ ਓਟਾਵਾ, ਕਰੰਸੀ ਆ ਕੈਨੇਡੀਅਨ ਡਾਲਰ, ਪ੍ਰਾਈਮ ਮਿਨਿਸਟਰ ਆ ਜਸਟਿਨ ਟਰੂਡੋ। ਭਾਰਤ ਦੇ ਭਾਰਤ ਨੇ ਕੈਨੇਡਾ ਨਾਲ ਈ ਵੀਜ਼ਾ ਸੇਵਾਵਾਂ ਮੁੜ ਸ਼ੁਰੂ ਕੀਤੀਆਂ, ਕਿਉਂਕਿ ਪਹਿਲਾਂ ਇੱਕ ਵਾਦ ਵਿਵਾਦ ਦੇ ਵਜ੍ਹਾ ਕਰਕੇ ਬੰਦ ਕਰਤੀਆਂ ਸੀ। ਕੈਨੇਡਾ ਨੇ ਇਟਲੀ ਨੂੰ ਦੋ ਜ਼ੀਰੋ ਨਾਲ ਹਰਾ ਕੇ ਬਿਲੀ ਜੀਨ ਕਿੰਗ ਕੱਪ ਜਿੱਤਿਆ। ਕੈਨੇਡਾ ਨੇ ਡੈਨੀਅਲ ਮੈਕਗਹੇ ਅੰਤਰਰਾਸ਼ਟਰੀ ਕ੍ਰਿਕਟ ਖੇਡਣ ਵਾਲੀ ਪਹਿਲੀ ਮਹਿਲਾ ਟਰਾਂਸਜੈਂਡਰ ਬਣੀ ਆ ਡੈਨੀਅਲ ਮੈਕਗਹੇ, ਕੈਨੇਡਾ ਦੀ ਆ ਇਹ। ਕੈਨੇਡਾ ਗਲੋਬਲ ਇਨਵਾਇਰਨਮੈਂਟ ਫੈਸਿਲਿਟੀ ਦੀ ਸੱਤਵੀਂ ਅਸੈਂਬਲੀ ਦੀ ਮੇਜ਼ਬਾਨੀ ਕਰੇਗਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਬਿਆਲੀ ਦਿਨਾਂ ਦਾ ਮਹਾਮੰਡਲ ਮਹਾ ਉਤਸਵ ਕਿੱਥੇ ਸ਼ੁਰੂ ਕੀਤਾ ਗਿਆ? ਬਿਆਲੀ ਦਿਨਾਂ ਦਾ ਮਹਾਮੰਡਲ ਮਹਾ ਉਤਸਵ ਸ਼ੁਰੂ ਕੀਤਾ ਗਿਆ ਵਾ ਅਯੋਧਿਆ ਦੇ ਰਾਮ ਮੰਦਿਰ ਵਿੱਚ। Option A is the right answer. Next question, ਹਾਲ ਹੀ ਵਿੱਚ ਸੁਭਾਸ਼ ਚੰਦਰ ਬੋਸ ਡਿਜ਼ਾਸਟਰ ਮੈਨੇਜਮੈਂਟ ਅਵਾਰਡ ਦੋ ਹਜ਼ਾਰ ਚੌਵੀ ਲਈ ਕਿਸ ਨੂੰ ਚੁਣਿਆ ਗਿਆ? ਸੁਭਾਸ਼ ਚੰਦਰ ਬੋਸ ਡਿਜ਼ਾਸਟਰ ਮੈਨੇਜਮੈਂਟ ਅਵਾਰਡ ਦੋ ਹਜ਼ਾਰ ਚੌਵੀ ਲਈ ਸੱਠ ਪੈਰਾਸੂਟ ਫੀਲਡ ਹਸਪੀਟਲ, ਉੱਤਰ ਪ੍ਰਦੇਸ਼ ਨੂੰ ਚੁਣਿਆ ਗਿਆ। Option C is the right answer. ਇਸ ਇਹ ਪੁਰਸਕਾਰ ਦਾ ਐਲਾਨ ਹਰ ਸਾਲ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਜਯੰਤੀ ਤੇ ਤੇਈ ਜਨਵਰੀ ਨੂੰ ਕੀਤਾ ਜਾਂਦਾ। ਠੀਕ ਹੈ, ਤੇਈ ਜਨਵਰੀ ਨੂੰ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਸੰਸਥਾਗਤ ਸ਼੍ਰੇਣੀ ਵਿੱਚ ਇਕਵੰਜਾ ਲੱਖ ਰੁਪਏ ਅਤੇ ਸਰਟੀਫਿਕੇਟ ਦਿੱਤਾ ਜਾਂਦਾ, ਪੰਜ ਲੱਖ ਰੁਪਏ ਅਤੇ ਸਰਟੀਫਿਕੇਟ ਵਿਅਕਤੀਗਤ ਸ਼੍ਰੇਣੀ ਵਿੱਚ ਦਿੱਤਾ ਜਾਂਦਾ ਤੇ ਇਹ ਅਵਾਰਡ ਕੇਂਦਰ ਸਰਕਾਰ ਵੱਲੋਂ ਆਫਤ ਪ੍ਰਬੰਧਨ ਵਿੱਚ ਸ਼ਾਨਦਾਰ ਕੰਮ ਕਰਨ ਲਈ ਦਿੱਤਾ ਜਾਂਦਾ। ਸੱਠ ਪੈਰਾਸ਼ੂਟ ਫੀਲਡ ਹਸਪੀਟਲ ਉੱਨੀ ਸੌ ਬਤਾਲੀ ਵਿੱਚ ਸਥਾਪਿਤ ਕੀਤਾ ਗਿਆ ਸੀ ਤੇ ਇਹ ਭਾਰਤੀ ਹਥਿਆਰਬੰਦ ਬਲਾਂ ਦੀ ਇਕਲੌਤੀ ਹਵਾਈ ਮੈਡੀਕਲ ਸਥਾਪਨਾ ਹੈ। ਇਹ ਗਲੋਬਲ ਸੰਕਟਾਂ ਵਿੱਚ ਆਪਣੀ ਬੇਮਿਸਾਲ ਸੇਵਾ ਵਜੋਂ ਮਾਨਤਾ ਪ੍ਰਾਪਤ ਆ।
ਤੇਈ ਜਨਵਰੀ ਨੂੰ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਜਯੰਤੀ ਹੁੰਦੀ ਆ, ਠੀਕ ਹੈ। ਤੇ ਤੇਈ ਜਨਵਰੀ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਕਦੋਂ ਹੋਇਆ ਸੀ? ਤੇਈ ਜਨਵਰੀ ਅਠਾਰਾਂ ਸੌ ਸਤਾਨਵੇਂ ਦੇ ਵਿੱਚ। ਤੇ ਇਸ ਵਾਰ ਇਹਨਾਂ ਦੀ ਇੱਕ ਸੌ ਸਤਾਈਵੀਂ ਜਯੰਤੀ ਮਨਾਈ ਗਈ ਆ ਤੇ ਜਯੰਤੀ ਮਨਾਉਣ ਦੀ ਸ਼ੁਰੂਆਤ ਦੋ ਹਜ਼ਾਰ ਇੱਕੀ ਤੋਂ ਹੋਈ ਸੀ ਤੇ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਕਲੀਅਰ? ਹਾਂਜੀ, ਨੈਕਸਟ ਕੁਐਸਚਨ, ਰਾਸ਼ਟਰੀ ਸੈਰ ਸਪਾਟਾ ਦਿਵਸ ਕਦੋਂ ਮਨਾਇਆ ਗਿਆ ਹੈ? ਰਾਸ਼ਟਰੀ ਸੈਰ ਸਪਾਟਾ ਦਿਵਸ ਹਰੇਕ ਸਾਲ ਪੱਚੀ ਜਨਵਰੀ ਨੂੰ ਮਨਾਇਆ ਜਾਂਦਾ। Option C is the right answer. Bharat ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਅਤੇ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਲਈ ਪੱਚੀ ਜਨਵਰੀ ਨੂੰ ਰਾਸ਼ਟਰੀ ਸੈਰ ਸਪਾਟਾ ਦਿਵਸ ਮਨਾਇਆ ਜਾਂਦਾ। ਤੇ ਇਸ ਵਾਰ ਦੇ ਰਾਸ਼ਟਰੀ ਸੈਰ ਸਪਾਟਾ ਦਿਵਸ ਦੀ ਥੀਮ ਆ ਸਸਟੇਨੇਬਲ ਜਰਨੀਜ਼ ਟਾਈਮਲੈਸ ਮੈਮਰੀਜ਼। ਇਸ ਦੀ ਸ਼ੁਰੂਆਤ ਉੱਨੀ ਸੌ ਅਠਤਾਲੀ ਦੇ ਵਿੱਚ ਹੋਈ ਸੀ, ਠੀਕ ਹੈ। ਕਦੋਂ ਹੋਈ ਸੀ? ਉੱਨੀ ਸੌ ਅਠਤਾਲੀ ਦੇ ਵਿੱਚ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਇਲਾਵਾ ਵਿਸ਼ਵ ਸੈਰ ਸਪਾਟਾ ਦਿਵਸ ਸਤਾਈ ਸਤੰਬਰ ਨੂੰ ਮਨਾਇਆ ਜਾਂਦਾ। ਇਹ ਕਿਹੜਾ ਸੀਗਾ? ਰਾਸ਼ਟਰੀ ਤੇ ਵਿਸ਼ਵ, ਪੂਰੇ ਵਰਲਡ ਦਾ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ। National Tourism Day, International Tourism Day and World Tourism Day, ਇਹਨਾਂ ਦੇ ਵਿੱਚ ਕੀ ਫਰਕ ਆ? ਜਦੋਂ ਰਾਸ਼ਟਰੀ ਦੀ ਗੱਲ ਆ ਗਈ, ਮਤਲਬ ਉਹ ਇੱਕ ਦੇਸ਼ ਦਾ ਆਪਣਾ ਦਿਵਸ ਮਨਾਇਆ ਜਾਂਦਾ। ਜਦੋਂ ਅੰਤਰਰਾਸ਼ਟਰੀ ਦੀ ਗੱਲ ਹੋ ਗਈ, ਮਤਲਬ ਦੋ ਜਾਂ ਦੋ ਤੋਂ ਵੱਧ ਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ। ਜਦੋਂ ਵਿਸ਼ਵ ਦੀ ਗੱਲ ਹੋ ਗਈ ਤਾਂ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਠੀਕ ਹੈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਵਿੱਚ ਗ੍ਰਹਿ ਜੋਤੀ ਯੋਜਨਾ ਦਾ ਉਦਘਾਟਨ ਕੀਤਾ ਗਿਆ? ਗ੍ਰਹਿ ਜੋਤੀ ਯੋਜਨਾ, ਇਸ ਦਾ ਉਦਘਾਟਨ ਕੀਤਾ ਗਿਆ ਵਾ ਤੇਲੰਗਾਨਾ ਦੇ ਵਿੱਚ। Option A is the right answer. Telangana ਦੇ ਵਿੱਚ ਕੀਤਾ ਗਿਆ। ਇਸ ਦੇ ਤਹਿਤ ਦੋ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਜਾਵੇਗੀ, ਫ੍ਰੀ ਦੇ ਵਿੱਚ, ਠੀਕ ਹੈ। ਹੁਣ ਇਸ ਦਾ ਉਦਘਾਟਨ ਤੇਲੰਗਾਨਾ ਦੇ ਵਿੱਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਕੀ ਆ? ਤੇਲੰਗਾਨਾ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਹੈ ਜਿਹੜਾ ਸਭ ਤੋਂ ਲਾਸਟ ਤੇ ਬਣਿਆ, ਠੀਕ ਹੈ, ਅਠਾਈਵਾਂ। ਵੈਸੇ ਤਾਂ ਇਹ ਉਨੱਤੀਵਾਂ ਸੀਗਾ, ਪਰ ਜੰਮੂ ਕਸ਼ਮੀਰ ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਐਡ ਕਰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਦੋ ਹਿੱਸੇ ਕਰਕੇ ਨਾ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤੇ, ਤੇ ਤੇਲੰਗਾਨਾ ਇੱਕ ਰਾਜ ਆ। ਇਹ ਉਨੱਤੀਵਾਂ ਰਾਜ ਸੀ, ਹੁਣ ਇਹ ਅਠਾਈਵਾਂ ਵਾ, ਠੀਕ ਹੈ। ਤੇਲੰਗਾਨਾ ਦੀ ਕੈਪੀਟਲ ਹੈ ਹੈਦਰਾਬਾਦ, ਚੀਫ ਮਿਨਿਸਟਰ ਹੈ ਰੇਵੰਤ ਰੈਡੀ ਅਤੇ ਗਵਰਨਰ ਹੈ ਡਾਕਟਰ ਤਮਿਲਸਾਈ ਸੁੰਦਰਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖਿਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਤੇਲੰਗਾਨਾ ਸਰਕਾਰ ਦੁਆਰਾ ਪਰਜਾ ਪਾਲਣ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਤੇਲੰਗਾਨਾ ਸਰਕਾਰ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕਰੇਗੀ। ਸੰਸਦ ਨੇ ਤੇਲੰਗਾਨਾ ਦੇ ਵਿੱਚ ਕੇਂਦਰੀ ਕਬਾਇਲੀ ਯੂਨੀਵਰਸਿਟੀ ਸਥਾਪਿਤ ਕਰਨ ਲਈ ਬਿੱਲ ਪਾਸ ਕੀਤਾ। ਗਦਮ ਪ੍ਰਸਾਦ ਤੇਲੰਗਾਨਾ ਵਿਧਾਨ ਸਭਾ ਦੇ ਨਵੇਂ ਸਪੀਕਰ ਬਣੇ। ਤੇਲੰਗਾਨਾ ਸਰਕਾਰ ਨੇ ਰਵੀ ਗੁਪਤਾ ਨੂੰ ਨਵਾਂ ਡੀਜੀਪੀ ਚੁਣਿਆ। ਤੇਲੰਗਾਨਾ ਦੇ ਵਿੱਚ ਦੁਨੀਆ ਦੇ ਪਹਿਲੇ ਥ੍ਰੀ ਡੀ ਪ੍ਰਿੰਟਡ ਮੰਦਿਰ ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਨੂੰ ਚਾਲੀ ਹਜ਼ਾਰ ਲੀਟਰ ਮੈਥਾਲੀਓਨ ਦੀ ਸਹਾਇਤਾ ਪ੍ਰਦਾਨ ਕੀਤੀ ਹੈ? ਹਾਂਜੀ, ਭਾਰਤ ਨੇ ਚਾਲੀ ਹਜ਼ਾਰ ਲੀਟਰ ਮੈਥਾਲੀਓਨ, ਮੈਥਾਲੀਓਨ ਇੱਕ ਕੈਮੀਕਲ ਆ ਜਿਹੜਾ ਕਿ ਟਿੱਡਿਆਂ ਦੇ ਹਮਲੇ ਨੂੰ ਰੋਕਦਾ ਵਾ, ਠੀਕ ਹੈ। ਤੇ ਅਫਗਾਨੀ ਪਹਿਲਾਂ ਵੀ ਜਦੋਂ ਟਿੱਡਿਆਂ ਦਾ ਹਮਲਾ ਆਇਆ ਸੀ ਤਾਂ ਇਸ ਦਾ ਇਸ ਕੈਮੀਕਲ ਨੂੰ ਵਰਤਿਆ ਗਿਆ ਸੀ। ਹੁਣ ਭਾਰਤ ਨੇ ਇਹਨੂੰ ਅਫੀ ਅਫਗਾਨਿਸਤਾਨ ਨੂੰ ਦਿੱਤਾ ਵਾ ਚਾਲੀ ਹਜ਼ਾਰ litre. Option C is the right answer, ਟਿੱਡਿਆਂ ਦੇ ਹਮਲੇ ਨੂੰ ਰੋਕਣ ਦੇ ਲਈ, ਠੀਕ ਹੈ। ਅਫਗਾਨਿਸਤਾਨ ਦੀ ਗੱਲ ਆ ਤਾਂ ਅਫਗਾਨ ਐਨਜੀਓ ਨੂੰ ਅੰਤਰਰਾਸ਼ਟਰੀ ਲਿੰਗ ਸਮਾਨਤਾ ਅਵਾਰਡ ਦੋ ਹਜ਼ਾਰ ਤੇਈ ਨਾਲ ਸਨਮਾਨਿਤ ਕੀਤਾ ਗਿਆ। ਅਫਗਾਨਿਸਤਾਨ ਨੇ ਨਵੀਂ ਦਿੱਲੀ ਵਿੱਚ ਆਪਣਾ ਦੂਤਾਵਾਸ ਬੰਦ ਕਰਨ ਦਾ ਐਲਾਨ ਕੀਤਾ। ਅਜੇ ਜਡੇਜਾ ਅਫਗਾਨਿਸਤਾਨ ਕ੍ਰਿਕਟ ਟੀਮ ਦੇ ਮੈਂਬਰ ਬਣੇ। ਅਫਗਾਨਿਸਤਾਨ ਦੀ ਮੁਦਰਾ ਯਾਨੀ ਕਿ ਕਰੰਸੀ ਦੁਨੀਆ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਿਤ ਕਰਨ ਵਾਲੀ ਕਰੰਸੀ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੀ ਆਬਾਦੀ ਲਗਾਤਾਰ ਦੂਜੇ ਸਾਲ ਘਟੀ ਹੈ? ਹਾਂਜੀ, ਲਗਾ ਸਾਲ ਲਗਾਤਾਰ ਦੂਜੇ ਸਾਲ ਆਬਾਦੀ ਘਟੀ ਆ। ਪਹਿਲਾਂ ਦੋ ਹਜ਼ਾਰ ਬਾਈ ਚ ਘਟੀ, ਫਿਰ ਦੋ ਹਜ਼ਾਰ ਤੇਈ ਚ ਘਟੀ ਤੇ ਆਬਾਦੀ ਘਟੀ ਆ ਜੀ ਚੀਨ ਦੀ। Option C is the right answer. ਹੁਣ ਚੀਨ ਦੀ ਆਬਾਦੀ 'ਚ ਗਿਰਾਵਟ ਆਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚਾਈਨਾ, ਚਾਈਨਾ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ ਤੇ ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਆ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਚੀਨ ਦੀ ਆਬਾਦੀ ਲਗਾਤਾਰ ਦੂਜੇ ਸਾਲ ਲਈ ਦੋ ਹਜ਼ਾਰ ਤੇਈ ਵਿੱਚ ਦੋ ਪੁਆਇੰਟ ਸੱਤ ਪੰਜ ਮਿਲੀਅਨ ਘਟ ਕੇ ਇੱਕ ਪੁਆਇੰਟ ਚਾਰ ਜ਼ੀਰੋ ਨੌਂ ਬਿਲੀਅਨ ਰਹਿ ਗਈ। ਚੀਨ ਨੇ ਇੱਕ ਨਵਾਂ ਸੈਟੇਲਾਈਟ ਆਇਨਸਟਾਈਨ ਪ੍ਰੋਬ ਲਾਂਚ ਕੀਤਾ। ਚੀਨ ਨੇ ਡੋਂਗ ਯੂਨ ਨੂੰ ਨਵਾਂ ਰੱਖਿਆ ਮੰਤਰੀ ਚੁਣਿਆ। ਚੀਨ ਨੇ ਮਿਸਰ ਦੇ ਸਹਿਯੋਗ ਨਾਲ ਇਜਿਪਟ ਸੈਟ ਟੂ ਉਪਗ੍ਰਹਿ ਲਾਂਚ ਕੀਤਾ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦੇ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਦੇਸ਼ ਭਰ ਵਿੱਚ ਕਿੰਨੇ ਕਰੋੜ ਘਰਾਂ ਦੀਆਂ ਛੱਤਾਂ ਤੇ ਸੋਲਰ ਰੂਫਟਾਪ ਲਗਾਉਣ ਲਈ ਪ੍ਰਧਾਨ ਮੰਤਰੀ ਸੂਰੋਦਿਆ ਯੋਜਨਾ ਸ਼ੁਰੂ ਕੀਤੀ ਗਈ? ਹਾਂਜੀ, ਪ੍ਰਧਾਨ ਮੰਤਰੀ ਸੂਰੋਦਿਆ ਯੋਜਨਾ ਇਹ ਸ਼ੁਰੂ ਕੀਤੀ ਗਈ ਆ ਇੱਕ ਕਰੋੜ ਘਰਾਂ ਤੇ ਛੱਤਾਂ ਤੇ ਸੋਲਰ ਰੂਫਟਾਪ ਲਗਾਉਣ ਦੀ। Option C is the right answer. Option C ਇੱਕ ਕਰੋੜ। ਇਹ ਚਾਲੀ ਗੀਗਾਵਾਟ ਰੂਫਟਾਪ ਸੋਲਰ ਸਮਰੱਥਾ ਦੇ ਟੀਚੇ ਤੱਕ ਪਹੁੰਚਣ ਵਿੱਚ ਮਦਦ ਕਰਨ ਲਈ ਇੱਕ ਨਵਾਂ ਯਤਨ ਆ। ਇਸ ਦਾ ਉਦੇਸ਼ ਰਿਹਾਇਸ਼ੀ ਖਪਤਕਾਰਾਂ ਲਈ ਛੱਤ ਤੇ ਸੂਰਜੀ ਊਰਜਾ ਪ੍ਰਣਾਲੀਆਂ ਨੂੰ ਸਥਾਪਿਤ ਕਰਨਾ ਹੈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.